ਪ੍ਰਤਾਪ ਪਾਰਸ ਦੀ ਇੱਕ ਗਜ਼ਲ। ਸਭ ਕੁਝ ਛੱਡ ਛੁਡਾ ਆਏ ਹਾਂ, ਰੂਸੇ ਰੰਜ ਭੁਲਾ ਆਏ ਹਾਂ। ਸਭ ਕੁਝ ਛੱਡ ਛੁਡਾ ਆਏ ਹਾਂ, ਰੂਸੇ ਰੰਜ ਭੁਲਾ ਆਏ ਹਾਂ। ਹਰ ਕੋਈ ਡੰਗ ਚਲਾਵੇ ਇੱਥੇ, ਸੱਜਣ ਵੀ ਅਜਮਾ ਆਏ ਹਾਂ। ਹਰ ਕੋਈ ਡੰਗ ਚਲਾਵੇ ਇੱਥੇ, ਸੱਜਣ ਵੀ ਅਜਮਾ ਆਏ ਹਾਂ। ਚਾਹਤ ਨਹੀਂ ਕੋਈ ਆਵੇ ਪਿੱਛੇ, ਪੈੜਾਂ ਸਭ ਮਿਟਾ ਆਏ ਹਾਂ। ਚਾਹਤ ਨਹੀਂ ਕੋਈ ਆਵੇ ਪਿੱਛੇ, ਪੈੜਾਂ ਸਭ ਮਿਟਾ ਆਏ ਹਾਂ। ਜਿਹੜਾ ਨਾਂ ਸੀ ਮੁੜ ਮੁੜ ਜਪਦੇ, ਨਾਂ ਤੇ ਕਾਂਟਾ ਵਾਹ ਆਏ ਹਾਂ। ਜਿਹੜਾ ਨਾਂ ਸੀ ਮੁੜ ਮੁੜ ਜਪਦੇ, ਨਾਂ ਤੇ ਕਾਂਟਾ ਵਾਹ ਆਏ ਹਾਂ। ਸਿਸਕੀਆਂ ਲੈਂਦੀ ਪਾਕ ਮੁਹੱਬਤ, ਦਰ ਉਸ ਤੇ ਦਫਨਾ ਆਏ ਹਾਂ। ਸਿਸਕੀਆਂ ਲੈਂਦੀ ਪਾਕ ਮੁਹੱਬਤ, ਦਰ ਉਸ ਤੇ ਦਫਨਾ ਆਏ ਹਾਂ। ਹੁਣ ਚਾਨਣ ਦੀ ਲੋੜ ਰਹੀ ਨਾ, ਇਸ ਲਈ ਦੀਪ ਬੁਝਾ ਆਏ ਹਾਂ। ਹੁਣ ਚਾਨਣ ਦੀ ਲੋੜ ਰਹੀ ਨਾ, ਇਸ ਲਈ ਦੀਪ ਬੁਝਾ ਆਏ ਹਾਂ। ਉਹ ਰਾਹੀਂ ਮੁੜ ਪੈਰ ਨਾ ਪਾਉਣੇ, ਚੱਲ ਕੇ ਜਿਹੜੇ ਰਾਹ ਆਏ ਹਾਂ। ਸਾਡਾ ਵੀ ਕੋਈ ਆਪਣਾ ਹੋਵੇ, ਇਹ ਵੀ ਰੀਝ ਮੁਕਾ ਆਏ ਹਾਂ। ਸਾਡਾ ਵੀ ਕੋਈ ਆਪਣਾ ਹੋਵੇ, ਇਹ ਵੀ ਰੀਝ ਮੁਕਾ ਆਏ ਹਾਂ। ਹਸਰਤ ਮਰ ਗਈ ਹੋਣ ਥੀਂਦੀ, ਤਾਜ ਬਣਾਇਆ ਢਾਹ ਆਏ ਹਾਂ। ਹਸਰਤ ਮਰ ਗਈ ਹੋਣ ਥੀਂਦੀ, ਤਾਜ ਬਣਾਇਆ ਢਾਹ ਆਏ ਹਾਂ। ਸਾਰ ਸੁਲਗਦੇ ਸ਼ਬਦਾਂ ਦਾ ਇੱਕ ਲਿਖ ਕੇ ਨਗਮਾ ਗਾ ਆਏ ਹਾਂ। ਸਾਰ ਸੁਲਗਦੇ ਸ਼ਬਦਾਂ ਦਾ ਇੱਕ ਲਿਖ ਕੇ ਨਗਮਾ ਗਾ ਆਏ ਹਾਂ। ਮਿਲੀ ਨਾ ਖੈਰ ਮੁਹੱਬਤ ਵਾਲੀ, ਨਗਰੀ ਸਾਰੀ ਗਾ ਆਏ ਹਾਂ। ਮਿਲੀ ਨਾ ਖੈਰ ਮੁਹੱਬਤ ਵਾਲੀ, ਨਗਰੀ ਸਾਰੀ ਗਾ ਆਏ ਹਾਂ। ਪਾਰਸ ਸ਼ਹਿਰ ਮੁਬਾਰਕ ਤੈਨੂੰ, ਅੰਤਮ ਫਤਿਹ ਬੁਲਾ ਆਏ ਹਾਂ। ਪਾਰਸ ਸ਼ਹਿਰ ਮੁਬਾਰਕ ਤੈਨੂੰ, ਅੰਤਮ ਫਤਿਹ ਬੁਲਾ ਆਏ ਹਾਂ। ਸਭ ਕੁਝ ਛੱਡ ਛੁਡਾ ਆਏ ਹਾਂ, ਰੋਸੇ ਰੰਜ ਭੁਲਾ ਆਏ ਹਾਂ। ਰੋਸੇ ਰੰਜ ਭੁਲਾ ਆਏ ਹਾਂ।